ਰੂਟੀ ਦਰਾਂ ਨਹੀਂ ਕੋ ਹਾਸਾ ਹੋਇਆ ਕ੍ਰੇਨ ਤੇ ਕ੍ਰੇਨ ਤੇ ਹਾਸਾ ਹੋਣ ਕਰਕੇ ਉਹਨਾਂ ਦੀ ਜਾਨ ਧੋਬੀ ਆ। ਸ਼ੁਤੀ ਕਟੇਗਾ ਜੀ 22 ਦਿਨ ਹੋਏ ਗਿਆ ਨੂੰ ਮੋਬੇਦਨ ਹਾਂ ਜੀ ਵਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੂੰ। ਕ੍ਰੇਨ ਦੁਰਘਟਨਾ ਦੇ ਸ਼ਿਕਾਰ ਫੌਜੀ ਜਵਾਨ ਦੀ ਸ਼ਹਾਦਤ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਮਾਪਿਆਂ ਦਾ ਤੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਦਰਅਸਲ ਕਰਮबीर ਸਿੰਘ ਅਸਾਮ ਦੇ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਜੋ ਗੁਰਦਾਸਪੁਰ ਦੇ ਪਿੰਡ ਦਿਵਾਨੀ ਬਲ ਕਲਾ ਦਾ ਰਹਿਣ ਵਾਲਾ ਸੀ ਇਹ ਨੌਜਵਾਨ ਪਿਛਲੇ 16 ਸਾਲ ਤੋਂ 97 ਰੋਡ ਕਨੈਕਸ਼ਨ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਨੂਆ ਕਰਦੀ ਤਾਂ ਜੁਵੇਤ ਹੋ ਜਾਂਦੀ ਕਰਮਬੀਰ ਸਿੰਘ ਦੇ ਭਰਾ ਨੇ ਦੱਸਿਆ ਕਿ ਉਹਨਾਂ ਨੂੰ ਕੱਲ ਇੱਕ ਫੋਨ ਆਇਆ ਸੀ ਕਿ ਉਹਨਾਂ ਦੇ ਭਰਾ ਦਾ ਕ੍ਰੇਨ ਚਲੋਂਦੇ ਹੋਏ ਐਕਸੀਡੈਂਟ ਹੋ ਗਿਆ ਥੋੜੀ ਦੇਰ ਬਾਅਦ ਫਿਰ ਫੋਨ ਆਇਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ ਕੱਲ ਨੂੰ ਉਸਦੇ ਮ੍ਰਿਤਕ ਭਰਾ ਦੀ ਮ੍ਰਿਤਕ ਦੇ ਪਿੰਡ ਪਹੁੰਚੇਗੀ ਉਹ ਨੌਕਰੀ ਕਰਦੇ ਸੀ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਉਹ ਗ੍ਰੇਪ ਚ ਨੌਕਰੀ ਕਰਦੇ ਹਾਂ ਉਨ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦੌਰਾਨ ਇੱਕ ਹਾ사 ਹੋਇਆ ਕਰੇਨ ਤੇ ਕਰੇਨ ਤੇ ਹਾ사 ਹੋਣ ਕਰਕੇ ਉਹਨਾਂ ਦੀ ਜਾਨ ਚੋ ਗਈ ਹੈ ਜਦੋਂ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਆ ਮਾਤਾ ਪਿਤਾ ਨੇ ਇਹ ਮਲੋ ਨਾਰਮਲ ਪਰਿਵਾਰਾਂ ਜੀ ਹੈ ਤੇ ਬੜਾ ਔਖਾ ਹੋ ਗਿਆ ਵੀ ਕੀ ਕਰੀਏ ਹੁਣ ਸਾਡਾ ਤੁਹਾਨੂੰ ਬਿਲਕੁਲ ਪਤਾ ਲੱਗਿਆ ਵੀ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅੱਜ ਨਾਲ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਕਿਦੋਂ ਢੋਣ ਕਰਕੇ ਨਾ ਥੋੜਾ ਸੱਟ ਲੱਗ ਗਈ ਆ ਤੇ ਉਤੋਂ ਬਾਅਦ ਜੀ ਇਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਜੀ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ ਉਤੋਂ ਬਾਅਦ ਜੀ ਸ਼ਾਮ ਨੂੰ ਉਹਨੂੰ 6 ਵਜੇ ਨਾ ਪਤਾ ਲੱਗਾ ਵਾ ਕਿ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ ਤੇ ਕੀ ਕਰਦੇ ਸੀ ਉਹ ਤੇ ਗ੍ਰਿਫ ਦੇ ਵਿੱਚ ਗ੍ਰਿਫ ਦੇ ਵਿੱਚ ਜੀ ਇਹ ਦੋ ਜਿਹੇ ਆਪਰੇਟਰ ਹਨ ਕਿ ਰੈਨਾ ਕਰੋਨਾ ਚਲਾਉਂਦੇ ਹਨ ਤੇ ਕੀ ਕਿਦਾਂ ਰੋਡ ਤੇ ਕੋਈ ਪਾੜੀ ਪੂੜੀ ਰੋਡ ਕਟਿੰਗ ਕਰਨ ਲਏ ਹਨ ਉੱਚ ਹਾਦਸਾ ਹੋ ਗਿਆ ਹੋਰ ਤੇ ਹਾਦਸਾ ਹੋ ਗਿਆ ਤੇ ਤੇ ਪਰਿਵਾਰ लास्ट ਟਾਈਮ ਉਦਨ ਹੀ ਜੀ 11 12 ਵਜੇ ਨਾਲ ਗੱਲ ਹੋਈ ਆ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ ਠਾਕ ਨੇ ਸਾਰੇ ਕਿਹੜਾ ਐਸਾ ਸੁੱਖਾ ਪਰਿਵਾਰ ਦੇ ਵਿੱਚ ਸੁਭਣੇ ਜੀ ਜਦੋਂ ਬੱਲੋ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਭਣੇ ਹੁੰਦੇ ਨੇ ਜੀ ਬੰਦੇ ਤੇ ਇਹ ਦੱਸੀਏ ਜੀ ਤੁਹਾਨੂੰ ਹੁਣ ਜੇ ਮਿਲਣ ਵਰਤਾਂ ਸਾਰੇ ਇਲਾਕੇ ਦੇ ਬਹੁਤ ਵਧੀਆ ਜੀ ਕੋਈ ਗੱਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਵਾ ਪੁੱਛ ਸਕਦੇ ਹੋ ਤੁਸੀਂ ਬਹੁਤ ਮਿਲਨਸਾਰ ਬੰਦੇ ਹੋ ਕੋਈ ਗੱਲ ਹੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਢ ਕੇ ਆਇਆ ਛੁੱਟੀ ਕੱਢ ਕੇ ਜੀ 20 22 ਦੇ ਨਾਲ ਹੋਏ ਗਿਆ ਨੂੰ ਹਾਂ ਜੀ ਅਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੇ ਕਦੋਂ ਆਰੀ ਬਾਡੀ ਬੀਖੜਦੇ ਕਦੋਂ ਆਇਆ ਮ੍ਰਿਤਿਕ ਦੇਰ ਜੀ ਕੱਲ ਨੂੰ ਆ ਰਹੀ ਹੈ ਜੀ ਤੁਹਾਡਾ ਮੇਰਾ ਨਾਂ ਐਮਟੀ ਡਰਾਈਵਰ ਜਗਤਾਰ ਸਿੰਘ ਜਗਤਾਰ ਜੀ ਤੁਸੀਂ ਵੇਸੇ ਬਲੈਕ ਵਿੱਚ ਚਾਏ ਹੋ ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਵੱਡਾ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਰਜ਼ਰਵ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲਰੂਡ ਇਹ ਇੱਕ ਜਲਥਾਣਾ ਥਲ ਸੈਨਾ ਹੈ ਇਸ ਨਾਲ ਜਦੋਂ ਦੇ ਸੈਕ ਨੇ ਦਾ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਘੇ ਮੈਨੂੰ ਦਿੱਤਾ ਹੋਇਆ ਹੈ ਜੀ ਸ਼੍ਰੀ ਨਗਰ ਵੀ ਰਹੇ ਨੇ 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ ਫਿਰ 54 ਲੈ 54 ਵਿੱਚ ਵੀ ਰਹੇ ਨੇ ਫੇਰ ਰਹੇ ਜੇ ਬੇਨਖਾਲਾ ਸ਼ਿਮਲਾ ਵੀ ਰਹੇ ਨੇ 116 ATC ਕੱਲ ਕੀ ਹੋਇਆ ਲੱਗਾ ਤੁਹਾਨੂੰ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਦੇ ਇੰਦਾ ਜਿੱਦਾਂ ਸੁਣ ਕੇ ਆਪਾਂ ਨੂੰ ਆਉਣ ਡਿਆ ਕਿ ਮੈਨੂੰ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ B50 ਡੋਜ਼ਰ ਸੀ ਉਹ ਪਹਾੜ ਹਿਲੇਆ ਉਹ ਤੋਂ ਇੱਕਦਮ ਪਹਾੜ ਉੱਤੇ ਟਾਰਗੇਟੇ ਗਿਆ ਦਸੀ ਕੇ ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ ਪਿਤਾ ਪਤਨੀ ਅਤੇ ਇੱਕ 15 ਸਾਲ ਦੇ ਬੱਚੇ ਨੂੰ ਛੱਡ ਗਿਆ ਕਰਮਵੀਰ ਸਿੰਘ ਦੀ ਸ਼ਹਾਦਤ ਹੋ ਗਈ ਹੈ ਕੱਲ ਨੂੰ ਉਸ ਦੀ ਮ੍ਰਿਤਕ ਦੇ ਪਿੰਡ ਪਹੁੰਚੇਗੀ ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ